ਸਵੇਰ ਸਵੇਰ ਪਹਿਲਾਂ ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਮੱਝ ਆਪਣੀ ਅੱਜ ਜਮਾ ਪੂਰੇ ਸਹੀ, ਅੱਜ ਤਿੰਨ ਤਰੀਕ ਦੇ ਦਿਨ ਪੂਰੇ ਹੋਣੇ ਸੀ, ਪੂਰੇ ਦਿਨਾਂ ਦੇ ਸੂਪ ਹੀ ਹੈ ਤੇ ਦਿੱਤੀ ਹੈ ਕੱਟੀ ਇਹਨੇ। ਤੇ ਸਵੇਰ ਦੇ ਸਾਢੇ ਕੁ ਸੱਤ ਵਜੇ ਦਾ ਟਾਈਮ ਹੈਗਾ, ਮਾਰਨਿੰਗ ਮਾਰਨਿੰਗ ਦਾ ਟਾਈਮ। ਬਹੁਤ ਕੂਨੀ ਮੈਂਸ ਹੈ ਜੀ, ਦੇਖੋ ਇੰਨੀ ਸੀਲ ਮੈਂਸ। ਹੁਣ ਆਪਾਂ ਕੱਟੇ ਨੂੰ ਗੁੜ ਗੜ ਲਾ ਰਹੇ ਹਾਂ ਵੀ ਚੁੰਗਣ ਜੇ ਕੱਟੀ ਨੂੰ ਵੀ ਛੇਤੀ ਚੁੰਗਣ ਲੱਗ ਜੂ ਗੱਟਰੂ ਨੂੰ। ਵਿੱਚ ਨਾ ਜੀ ਕਹਿਣਗੇ ਸਾਨੂੰ ਉਹਨੇ ਜਾਲਿਆਂ ਤੋਂ ਅਲਕਤ ਆਉਂਦੀ ਹੈ, ਸਾਨੂੰ ਸਵਾਉਣ 'ਚ ਜੇਰ ਕੌਣ ਚੱਕੂ। ਜਦੋਂ ਦੁੱਧ ਦੀ ਬਾਲਟੀ ਤੁਸੀਂ ਪੀਣੀ ਹੁੰਦੀ ਹੈ, ਮੂੰਹ ਨੂੰ ਲਾਉਣਾ ਹੁੰਦਾ ਕਿੱਲੋ ਵਾਲਾ ਕੌਲਾ, ਉਦੋਂ ਹੀ ਸੌਖੀ ਲੱਗਦਾ ਵਾਲੇ ਨੂੰ। ਇਹ ਸਾਹਮਣੇ ਬਹੁਤ ਔਖੀਆਂ ਨੇ। ਵਿੱਚ ਕਹਿਣਗੇ ਅਸੀਂ ਜਾਲੇ ਜੂਲੇ ਜਿਹਨੂੰ ਦੇ ਹੱਟੀ ਫੇਰ ਮੈਂ ਚਾਹੀਦੀ ਸਾਨੂੰ ਤਾਂ। ਇਹ ਸਾਹਮਣੀਆਂ ਬਹੁਤ ਔਖੀਆਂ ਨੇ। ਇਹ ਪਸ਼ੂ ਤਾਂ ਆਪਣਾ ਕਾਹਦੀ ਅਲਕਤ ਮੰਨਣੀ ਇਹਨਾਂ ਦਾ, ਆਪਾਂ ਤਾਂ ਕੋਈ ਨਹੀਂ ਮੰਨਦੇ ਇਹਨਾਂ ਤੋਂ ਅਲਕਤ। ਚਲੋ ਸੁੱਖ ਸਾਂਦੀ ਨਾਲ ਸੂਪ ਹੀ ਵਧੀਆ। ਤੜਕੇ ਦਾ ਟਾਈਮ ਆ, ਰਾਤ ਰੂਤ ਨੂੰ ਬਹੁਤ ਔਖਾ ਹੋ ਜਾਂਦਾ ਕਈ ਵਾਰ ਕੋਈ ਉਹ ਹੋ ਜੇ। ਤੇ
ਦਿਨੇ ਦਿਨੇ ਇਹਦੀ ਸਮਾਈ ਹੋ ਜੂਗੀ ਹੁਣ ਵਧੀਆ।
ਦਿਨੇ ਦਿਨੇ ਸਮਾਈ ਹੋ ਜੂ, ਆਥਣ ਨੂੰ ਧਾਰਾਂ ਮਾਰਦੇ ਹੋ ਜਾਂਗੇ, ਜੇਰ ਜੱਪੇ ਦੀ ਗੌਰ ਰਹਿ ਜਾਂਦੀ ਹੈ। ਇੱਥੇ ਹੀ ਰੱਖਾਂਗੇ ਇਹਨੂੰ, ਉੱਧਰ ਨਹੀਂ ਹੁੰਦੇ ਜਾਂਦੇ। ਖੜ ਜਾ ਪੁੱਤ, ਖੜ ਜਾ।
ਬਾਹਰੇ ਆ ਕੇ ਦੇਖ ਲੈ, ਮੂੰਹ ਢਿੱਡ ਦੀ ਭੁੱਖ ਲੱਗਣ ਲੱਗ ਜਾਂਦੀ ਆ ਕਟਰੂ ਨੂੰ ਹਨਾ।
ਉਹ ਜੀਭ ਮਾਰਦੀ ਆ ਪੂਰੀ। ਕੱਢਦੀ ਕਿਉਂ?
ਦੱਬ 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 ਦੇ, ਦੱਬ ਦੱਬ।
ਦੱਬ ਦੇ, ਦੱਬ ਦੇ, ਦੱਬ ਦੇ।
ਛੱਡ ਛੱਡ।
ਉਹਦੇ ਉਂਗਲੀ ਆ ਗਈ।
ਦੱਬ ਦੇ ਨਾ ਬਾਹਾਂ ਕਰੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਦੱਬ ਦੇ।
ਜੋਤ ਬਾਈ ਖੈਰ ਕਰ ਦੇ।
ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਪੁੱਤ, ਚੜ੍ਹਦੀ ਕਲਾ ਵਿੱਚ ਹੋਵੋਗੇ।
ਖੁਸ਼ੀ ਵਾਲਾ ਦਿਨ ਅੱਜ, ਖੁਸ਼ੀ ਵਾਲਾ ਦਿਨ ਅੱਜ।
ਤੇ
ਦੱਸ ਦੇ ਮੱਝ ਬਾਰੇ।
ਮੱਝ ਆਪਣੀ ਸੂਪੀ ਆ, ਤੁਹਾਨੂੰ ਪਤਾ ਹੀ ਆ। ਤੇ ਸੁੱਖ ਨਾਲ ਜੇਰ ਜੂਰ ਸਾਰਾ ਕੁਛ ਨਿਬੜ ਗਿਆ, ਕੰਮ ਵਧੀਆ ਪੈ ਗਈ ਤੀ, ਦਸ ਗਿਆਰਾਂ ਵਜੇ ਪੈ ਗਈ ਤੀ ਜੇਰ। ਕੱਟੀ ਨੇ ਵੀ ਚੁੰਗ ਲਿਆ, ਤਰਸੇਮ ਵਧਾਈ ਦੇ ਪਾਤਰ ਹੈ ਵਧੀਆ। ਇਹਦੀਆਂ ਕੱਟੀਆਂ ਮਸਾਂ ਹੀ ਚੁੰਗਦੀਆਂ ਹੁੰਦੀਆਂ ਨੇ, ਐਤਕੀ ਪਹਿਲਾਂ ਹੀ ਚੁੰਗ ਲਿਆ ਵਧੀਆ। ਤੇ ਨਜ਼ਰ ਨਾ ਲੱਗ ਜੇ, ਮਹਾਰਾਜ ਤੰਦਰੁਸਤੀ ਰੱਖੇ, ਆਪਦੀ ਉਹ ਨਜ਼ਰ ਪਿਆਰ 'ਚ ਲੱਗ ਜਾਂਦੀ ਹੈ। ਤੇ ਮੈਂਸ ਜਾਊਗੀ ਆਪਣੀ ਅੰਮ੍ਰਿਤ ਕੋਲੇ।
ਹਲੇ ਆਪਾਂ ਸਾਂਭਾਂਗੇ ਚਾਰ ਦਿਨ ਤੇ ਫਿਰ ਛੱਡ ਕੇ ਆਵਾਂਗੇ ਜਿੱਦੇ ਉਹ ਕਹੂਗੀ।
ਸੌਦਾ ਹੋ ਗਿਆ,
ਤੇ ਮੁੱਲ ਟੁੱਕ ਲਿਆ,
ਲੇਖਾ ਮਾਮਾ ਧੀਆਂ ਦਾ।
ਮੁੱਲ ਟੁੱਕ ਲਿਆ। ਭੈਣ ਭਾਈ ਦੀ ਰਿਸ਼ਤੇਦਾਰੀ ਅੱਡ ਹੈ, ਜਿਹੜੀ ਚੀਜ਼ ਲੈਣੀ ਦੇਣੀ ਹੈ ਆਪਣੀ ਉਹ ਰਿਸ਼ਤੇਦਾਰੀ ਅੱਡ ਹੈ। ਜਿਵੇਂ ਇਹਨਾਂ ਨੂੰ ਚੰਗਾ ਲੱਗਿਆ ਤੇ ਮੈਨੂੰ ਤਾਂ ਪੁੱਤ ਵੀ ਉਹੋ ਜਿਹਾ, ਧੀ ਵੀ ਉਹੀ ਜਿਹੀ ਪੁੱਤ। ਆਪਾਂ ਇਹਨਾਂ ਨੂੰ ਬਹਿ ਕੇ ਕਹਿਤਾ ਤੇ ਵੀ ਪੁੱਤ ਜਿਵੇਂ ਤੈਨੂੰ ਲੋਟ ਲੱਗਦਾ ਉਵੇਂ ਕਰ ਲੈ। ਧੀ ਨੂੰ ਵੀ ਕਹਿਤਾ ਤੀ ਤੇ ਕਹਿੰਦੀ ਮਾਂ ਵੀ ਮੈਂ ਮੈਂਸ ਲੈਣੀ ਆ, ਚੱਲ ਵੀ ਇਹ ਸੀਲ ਆ, ਸੀਲ ਬਹੁਤ ਹੈ, ਦੁੱਧ ਸੇਵਾ ਦਾ।
ਦੁੱਧ ਦੇਊਗੀ ਬੀਬੀ, ਦੁੱਧ ਵਧੀਆ ਦੇਊ ਦੁੱਧ।
ਹਾਂ, ਦੁੱਧ ਸੇਵਾ ਦਾ ਸਾਡੇ ਕੋਲ ਤਾਂ ਵਧੀਆ ਹੀ ਦਿੱਤਾ ਤੇ
ਤੇ ਉਹ ਵੀ ਐਤਕੀ ਖੁਰਾਕ ਲਾਈ ਬਹੁਤ, ਤਿੰਨ ਬੋਰੀਆਂ ਤਾਂ ਜੀ ਮੈਂ ਪਾਤੀਆਂ ਇਹਨੂੰ ਆਪਣਾ ਫੀਡ ਦੀਆਂ, ਜਿਹੜੀ ਆਹ ਹੁੰਦੀ ਆ ਜੀ, ਦਵਿੰਦਰ ਕੀ ਨਾਂ ਦਾ, ਟ੍ਰਾਂਜੈਕਸ਼ਨ ਦੀਆਂ ਪਾਤੀਆਂ ਜੀ ਤਿੰਨ ਬੋਰੀਆਂ ਤਾਂ ਇੱਕੀ ਸੌ ਪੰਜਾਹ ਰੁਪਈਆਂ ਦੀ ਆ ਜੀ, ਤਿੰਨ ਬੋਰੀਆਂ ਲਾ ਲਓ।
ਟ੍ਰਾਂਜੈਕਸ਼ਨ ਮਿਕਸ ਮਿਕਸ ਪਾਈਆਂ ਨੇ ਨਾਲੇ ਮਹਿੰਗੀਆਂ।
ਉਸ ਤੋਂ ਬਾਅਦ ਫਿਰ ਪਰਦੇਸੀ ਘਿਓ ਆਪਣਾ ਡਾਲਡਾ ਘਿਓ ਤੇ ਨਾਲ ਦੂਜਾ ਦਾਣਾ ਤੇ ਬੈਟਾ ਮੱਚ ਦੀ ਦਾ ਲੀਟਰ, ਤਕਰੀਬਨ ਦਸ ਹਜ਼ਾਰ ਰੁਪਏ ਲੱਗਦਾ ਮੱਝ ਤਿਆਰ ਕਰਨ ਦੀ।
ਬਾਈ ਟਾਈਮ ਦੇ ਲੀਟਰ।
ਤੇ ਫੇਰ ਹੀ ਲੋਟ ਆਉਂਦਾ ਗਾ। ਮਹਾਰਾਜ ਉਹਨੂੰ ਵਾਧਾ ਕਰੇ ਸੱਚੇ ਪਾਤਸ਼ਾਹ। ਮੇਰੇ ਦੋਤੇ ਨੂੰ ਜੱਸੂ ਨੂੰ ਲੈਤੀ ਹੈ, ਜੱਸੂ ਦੇ ਚਾਅ ਖਾਤਰ, ਉਹਨੂੰ ਵੀ ਚਾਅ ਮੱਝਾਂ ਸਾਂਭਣ ਦਾ, ਧਾਰਾਂ ਚੋਣ ਦਾ, ਇੱਕ ਉਹਨੇ ਪਹਿਲਾਂ ਲੈ ਲਈ। ਤੇ ਤੰਦਰੁਸਤੀ ਰੱਖੇ ਮਹਾਰਾਜ।
ਚਲੋ ਜੀ, ਫਰੀ ਤਾਂ ਕੋਈ ਨਹੀਂ ਦਿੰਦਾ ਹੁੰਦਾ, ਚਲੋ ਲੇਖਾ ਮਾਵਾਂ ਧੀਆਂ ਨਾਲ ਨਾ ਅਸੀਂ ਪਾਲੀ ਤੀ, ਚੱਲ ਲਿਆਂਦੀ ਸੀ ਤੇ ਅਸੀਂ ਸਿਰੇ ਨਾ ਸੀ ਗਿਆ। ਭੈਣ ਨੇ ਜਿਹਨੇ ਮੈਂ ਕਹਿਤਾ ਕਿ ਮੈਂ ਕਹਿੰਦੀ ਐਂ ਕਰ ਲੈ ਬਾਈ, ਤੇ ਉਹਨਾਂ ਦਾ ਵਾਹਣ ਵੀ ਹੁੰਦਾ ਆਪਣੇ ਕੋਲ ਠੇਕੇ ਤੇ।
ਅਸੀਂ ਉਹਦੀ ਉਲਟਾਈ ਨਹੀਂ ਹੈਗੀ ਇਹਨੇ ਇਹਦੇ ਭਾਈ ਨੇ।
ਕਹਿੰਦੀ ਬਾਈ ਆਪ ਹੀ ਸਮਝ ਲਈ, ਬਾਅਦ ਚ ਮੈਨੂੰ ਮੈਂ ਛੱਡ ਜਾ। ਮੈਂ ਕਿਹਾ ਚੱਲ ਭੈਣੇ ਕੋਈ ਨਾ, ਮੁੱਲ ਕਰ ਲਿਆ ਉਹਨੇ। ਤੇ ਹੁਣ ਉਹਨੇ ਥੋੜ੍ਹਾ ਜਿਹਾ ਜਾਣਾ ਗਾ ਬਾਹਰ ਦੋ ਇੱਕ ਦੋ ਦਿਨ, ਤੇ ਫਿਰ ਕਹਿੰਦੀ ਬਾਈ ਤੂੰ ਆਪ ਹੀ ਛੱਡ ਜੀਂ ਇੱਥੋਂ ਕੋਈ ਸੰਦ ਕਰਾ ਕੇ।
ਤੇ ਕਹਿੰਦੇ ਜਿੱਦੇ ਮੈਂ ਕਹੂੰ ਉਹਦੇ ਛੱਡ ਜਿਓ। ਇਹ ਕਹਿੰਦਾ ਕੋਈ ਨਾ ਭੈਣੇ ਮੈਂ ਆਪੇ ਛੱਡਿਆ ਜਾਊ।
ਤੇ ਨਾਲੇ ਕਹਿੰਦੀ ਪੰਜ ਚਾਰ ਦਿਨਾਂ ਚ ਦੁੱਧ ਤੇ ਹੋਰ ਆ ਜੂ, ਕਹਿੰਦੀ ਬਾਈ ਇੱਥੇ ਹੀ ਰੱਖ ਲੈ ਆਪਦੇ ਕੋਲੇ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਦੋਂ ਸਾਫ਼ ਹੋ ਗਈ ਫਿਰ ਤੇਰੇ ਕੋਲ ਛੱਡ ਜੂ। ਚੱਲ ਇਹੀ ਪਿਆਰ ਹੁੰਦਾ ਨਾ ਜੀ ਭੈਣ ਭਾਈ ਦਾ। ਤੇ ਮਹਾਰਾਜ ਸਾਡਾ ਇਹੀ ਪਿਆਰ ਅਸਲ ਤਾਂ ਵੱਡੀ ਗੱਲ ਆ। ਜਿੰਨੇ ਵੀ ਭੈਣ ਭਾਈ ਨੇ ਹੋਰ ਵੀ ਕਿਸੇ ਦੇ ਜੇ ਮਾੜਾ ਮੋਟਾ ਕੋਈ ਗੁੱਸਾ ਗਿਲਾ ਹੁੰਦਾ ਯਾਰ ਬੁਲਾ ਲਿਆ ਕਰੋ ਭੈਣਾਂ ਨੂੰ, ਕੁਛ ਨਹੀਂ ਹੁੰਦਾ। ਇਹ ਨਾ ਬਾਰ ਬਾਰ ਤਾਂ ਆਉਣਾ ਨਹੀਂ ਜੱਗ 'ਤੇ। ਭੈਣਾਂ ਬਿਨਾਂ ਜਿਹੜੀਆਂ ਵੱਡੀਆਂ ਭੈਣਾਂ ਹੁੰਦੀਆਂ ਮਾਵਾਂ ਵਰਗੀਆਂ ਹੁੰਦੀਆਂ ਨੇ, ਤੇ ਬਿੰਦ ਨਹੀਂ ਸਰਦਾ ਹੁੰਦਾ। ਦੁੱਖ ਸੁੱਖ ਜਿੱਥੇ ਆਪਦਾ ਸਕਾ ਭੈਣ ਭਾਈ ਖੜ੍ਹ ਜੂ, ਹੋਰ ਕੋਈ ਖੜ੍ਹਦਾ ਨਹੀਂ। ਤੇ ਇਹੀ ਗੱਲ ਬਸ ਵੱਡੀ ਆਪਣੀ। ਰੋਜ਼ ਗੱਲਾਂ ਕਰਦਾ ਕੋਈ ਬਾਹਲੇ ਸਿਆਣੇ ਅਸੀਂ ਵੀ ਨਹੀਂ, ਤੇ ਵੀ ਪਰ ਜੇ ਗੱਲ ਕੋਈ ਮਾੜੇ ਮੋਟੇ ਗੁੱਸੇ ਗਿਲੇ ਵਾਲੀ ਹੁੰਦੀ ਹੈ ਕਿਸੇ ਭੈਣ ਨਾਲ ਜਾਂ ਭਾਈ ਨਾਲ, ਨੇੜੇ ਲਾ ਲਿਆ ਕਰੋ ਬਹਿ ਕੇ। ਇੰਨੀਆਂ ਜਿਹੀਆਂ ਗੱਲਾਂ ਪਿੱਛੇ ਬੜਾ ਉਹ ਨਹੀਂ ਹੁੰਦਾ, ਪਿਆਰ ਵੱਡੀ ਗੱਲ। ਚੱਲ ਹੁਣ
ਤੇ ਆਪਦੇ ਤੇ ਹੀ ਰੋਬ ਹੁੰਦਾ, ਆਪਦੇ ਤੇ ਗੁੱਸਾ ਹੁੰਦਾ, ਆਪਦੇ ਦਾ ਗੁੱਸਾ ਮਿਟ ਵੀ ਜਾਂਦਾ, ਥੋੜਾ ਜਿਹਾ ਚਿਰ ਤਾਂ ਆਉਂਦਾ ਸਾਰਿਆਂ ਨੂੰ, ਫਿਰ ਮਿਟ ਜਾਂਦਾ।
ਆ ਜਾਣਾ ਸਾਨੂੰ ਵੀ ਹੋ ਜਾਣਾ ਜੀ ਆਪ ਚ ਭੈਣ ਭਾਈਆਂ ਨੇ।
ਹਾਂ, ਮਿਟ ਜਾਂਦਾ, ਫਿਰ ਮਿਟਾਉਣਾ ਪੈਂਦਾ ਵੀ ਹੈ। ਇਹ ਭੈਣ ਭਾਈ ਦੀ ਰਿਸ਼ਤੇਦਾਰੀ ਹੈ ਜਿਹੜੀ, ਇਹ ਕਿਤੇ ਆਪਾਂ ਫਿਰ ਕੇਰਾਂ ਰਿਸ਼ਤੇਦਾਰੀ ਆਪਣੀ ਬਣਦੀ ਹੈ, ਭੈਣ ਭਰਾ ਮਸਾਂ ਬਣਦੇ ਨੇ, ਭਾਈ ਵੀ ਭੈਣਾਂ ਦੀਆਂ ਸੱਜੀਆਂ ਬਾਹਾਂ ਹੁੰਦੀਆਂ ਨੇ
ਮੈਂ ਛੋਟਾ ਜੀ, ਚੱਲ ਮੈਨੂੰ ਭੈਣਾਂ ਘੂਰ ਘਰ ਵੀ ਲੈਂਦੀਆਂ ਨੇ ਆਪਣਾ, ਪਰ ਇੱਕ ਇੰਨਾ ਹੋਆ ਜੀ ਕਿਤੇ ਆਪਾਂ ਮੂਹਰੇ ਨਹੀਂ ਬੋਲੇ ਗੁੱਸਾ ਗਿਲਾ। ਚੱਲ ਦੋ ਦਿਨ ਭਾਈ ਰੱਖ ਲਈਏ ਮਨ 'ਚ, ਫੇਰ ਫੇਰ ਅਸੀਂ ਉਹੀ ਜਿਹੇ ਹੋ ਜਾਂਦੇ ਹਾਂ। ਚਲੋ ਵੱਡੀਆਂ ਭੈਣਾਂ ਨੇ ਕਈ ਵਾਰ ਘੂਰ ਵੀ ਦਿੰਦੀਆਂ ਨੇ, ਤੇ ਬਸ ਪਿਆਰ ਵੱਡੀ ਗੱਲ ਆ।
ਤੇ ਭੈਣਾਂ ਦੀਆਂ ਭਾਈ ਸੱਜੀਆਂ ਬਾਹਾਂ ਹੁੰਦੇ ਨੇ ਭਾਈ, ਤੰਦਰੁਸਤੀ ਰੱਖਣ।
ਪ੍ਰਭੂ ਉਰੇ ਆ ਜਾ ਪੁੱਤ।
ਤੇ ਜਿਹੜੀ ਭੈਣ ਭਰਾ ਦੀ ਰਿਸ਼ਤੇਦਾਰੀ ਹੈ ਬਹੁਤ ਗੂੜੀ ਹੈ। ਵੱਡੀ ਰਿਸ਼ਤੇਦਾਰੀ ਜਾਂ ਸਹੁਰਿਆਂ ਦੀ ਜਾਂ ਭੈਣ ਦੀ, ਇਹ ਦੋ ਰਿਸ਼ਤੇਦਾਰੀਆਂ ਮੇਨ ਰਹਿ ਜਾਂਦੀਆਂ ਨੇ, ਬਾਕੀ ਥੋੜਾ ਜਿਹਾ ਫਿਰ ਪਿੱਛੇ ਹਟ ਜਾਂਦਾ ਕੰਮ।
ਜਦੋਂ ਜਵਾਕ ਵਿਆਹੇ ਜਾਣ ਫਿਰ ਜਿਹੜੀਆਂ ਪਿਛਲੀਆਂ ਰਿਸ਼ਤੇਦਾਰੀਆਂ ਥੋੜ੍ਹੇ ਥੋੜ੍ਹੀਆਂ ਜਿਹੀ ਫਰਕ ਪੈਣ ਲੱਗ ਜਾਂਦਾ।
ਹੂੰ ਪੈਣ ਲੱਗ ਜਾਂਦਾ ਉਹ ਫਿਰ।
ਕਿਉਂ ਉਹ ਗਾਣਾ ਆ ਗਿਆ, ਤੈਨੂੰ ਭੁੱਲ ਗਏ ਨਜ਼ਾਰ ਪੁਰਾਣੇ ਨਵਿਆਂ ਦੇ ਸੰਗ ਰਲ ਕੇ।
ਹਾਂ
ਜਦੋਂ ਨਵਿਆਂ ਦੇ ਸੰਗ ਰਲ ਜਾਂਦਾ ਫਿਰ ਪੁਰਾਣੇ ਤਾਂ ਮਤਲਬ ਕਿ ਜਿਹੜੇ ਰਿਸ਼ਤੇਦਾਰ ਹੁੰਦੇ ਨੇ ਥੋੜ੍ਹਾ ਥੋੜ੍ਹਾ ਸਾਰੇ ਹੀ ਫਰਕ ਪਾਉਣ ਲੱਗ ਜਾਂਦੇ, ਉਹ ਵੀ ਪਾ ਜਾਂਦੇ ਨੇ, ਆਪਦਾ ਵੀ ਪੈ ਜਾਂਦਾ।
ਹਾਂ, ਕਿਉਂ ਫਿਰ ਜਿਹੜੀਆਂ ਹੁਣ ਵੱਡੀਆਂ ਕੁੜੀਆਂ ਹੁੰਦੀਆਂ ਨੇ, ਜਿਹੜੀ ਆਪਣੇ ਤੇਰੇ ਭਾਪੇ ਦੀ ਭੂਆ ਤੀ ਕਿਸ ਨੂੰ ਬੁਰਜ ਵਾਲੀ, ਹਾਂ, ਤੇ ਉਹ ਕਹਿ ਦਿੰਦੀ ਜਦੋਂ ਆ ਜਾਂਦੀ, ਉਹ ਬੁੜੀ ਹੁੰਦੀ ਤੇਰੇ ਭੂਆ ਹੋਰਾਂ ਦੇ ਗੁਰਮੀਤ ਹੋਰਾਂ ਵਾਂਗੂ ਹੁੰਦੀਆਂ, ਫਿਰ ਉਹ ਕਹਿੰਦੀ ਨਾ ਕਿ ਉਰੇ ਸਾਡੇ ਕੋਲੇ ਫਖਾਣਾ ਪਾਉਂਦੀ ਪੁੱਤ ਉਹ, ਤੇ ਧੀ ਜੰਮੀ ਭੈਣ ਬਿਸਰੀ ਭੂਆ ਕਿਹਦੇ ਯਾਦ ਭਤੀਜੇ ਤੀਜੇ ਇਹੋ ਜਿਹੇ ਨਹੋਰੇ ਦਿੰਦੀ ਉਹ, ਉਹਨੇ ਬਲਾਈ ਪਿਆਰ ਕਰਦੇ ਤੇ ਆਉਂਦੀ ਸਾਲ ਛੇ ਮਹੀਨਿਆਂ ਬਾਅਦ ਐਂ ਗੱਲਾਂ ਸੁਣਾਉਂਦੀ ਉਹ।
ਹੂੰ। ਬੁਰਜ ਥਰੋੜ, ਬੁਰਜ ਥਰੋੜ ਦੀ ਮੇਰੀ ਭਾਪੇ ਦੀ ਭੂਆ ਜੀ। ਹੂੰ। ਹੂੰ।
ਫਿਰ ਅਸੀਂ ਫਿਰ ਕਹਿ ਦਿੰਦੇ ਤੇਰੇ ਭਾਪੇ ਹੋਰੀ ਵੀ ਨਹੀਂ ਭੂਆ ਤੇਰਾ ਓਨਾ ਹੀ ਪਿਆਰ ਕਰਦਾ, ਨਹੀਂ ਪੁੱਤ ਹੁਣ ਫਰਕ ਪੈ ਗਿਆ, ਹੁਣ ਨਵੇਂ ਨਵੇਂ ਚਿੱਤ ਪੁਰਾਣੇ ਕਿਹਦੇ ਮਿੱਤ ਅਸੀਂ।
ਤੂੰ ਆਪਾਂ ਤੇ ਭਾਪੇ ਹੋਰੀਆਂ ਨੇ ਚਾਚਾ ਭਾਪੇ ਚਾਚਾ ਦੇ ਆਪਣੇ ਤੇ ਲਾ ਲਾ ਸੱਤ ਘਰ ਬਣ ਗਏ, ਅੱਠ ਆਪਾਂ ਦੋ ਆੜਤੀਆਂ ਨੇ, ਇੱਕ ਆਪਣਾ ਇੱਕ ਬੰਤ ਕਾ ਤੇ ਕਾਵਲ ਚਾਚੇ, ਛੇ ਸੱਤ ਘਰ ਬਣ ਗਏ ਆਪਾਂ।
ਹੂੰ ਹਾਂ, ਵਧੀਆ ਹੁੰਦਾ ਪਰਿਵਾਰ। ਹਾਂ, ਇੱਕ ਘਰ ਤੋਂ ਫਿਰ ਹੁਣ,
ਜਿਹੜਾ ਮਗਰ ਲਾਣਾ ਆਪਣਾ ਉਹ ਕਿੱਡਾ ਦੇਖ ਲੈ।
ਹਾਂ, ਇੱਕ ਘਰ ਤੋਂ ਸੀ ਸੱਤ ਘਰ ਬਣ ਗਏ, ਫਿਰ ਉਹ ਰਿਸ਼ਤੇਦਾਰੀਆਂ ਵੀ ਮਗਰ ਨਵੀਆਂ ਹੋਰ ਹੋ ਜਾਂਦੀਆਂ ਨੇ, ਨਵੀਆਂ ਹੋਰ ਹੋ ਜਾਂਦੀਆਂ ਨੇ, ਇਸ ਕਰਕੇ ਫਿਰ ਥੋੜਾ ਜਿਹਾ ਪਿਆਰ ਤਾਂ ਉਨਾ ਹੀ ਹੁੰਦਾ।
ਹਾਂ।
ਜੇ ਆਪਾਂ ਜਾਣਾ ਆਉਣਾ ਰੱਖੀਏ ਤਾਂ ਪੁਰਾਣੀ ਰਿਸ਼ਤੇਦਾਰੀ ਕੋਈ ਨਹੀਂ ਹੁੰਦੀ।
ਹਾਂ। ਇੱਕ ਉਹ ਹੁੰਦਾ ਜੀ ਗੱਲ, ਜਦੋਂ ਖੁਸ਼ੀ ਦੇ ਮੌਕੇ ਵੀ ਚੱਲ ਇਕੱਠੇ ਹੋ ਜਾਂਦੇ ਆ ਵਿਆਹ ਸ਼ਾਦੀ 'ਚ, ਸ਼ਰੀਕੇ ਕਬੀਲੇ 'ਚ, ਜਦੋਂ ਪਤਾ ਨਹੀਂ ਕੀ ਗੱਲ ਆ, ਕੋਈ ਦੁੱਖ ਦੀ ਘੜੀ ਆ ਜਾਏ ਕਿਸੇ ਦੇ ਘਰੇ ਸ਼ਰੀਕੇ 'ਚ, ਜਦੋਂ ਉੱਥੇ ਇਕੱਠੇ ਆਉਣੇ ਆਪਾਂ ਨਹੀਂ ਕੀ ਗੱਲ ਆ ਸਾਹਿਬ, ਮੈਂ ਹੋਰਾਂ ਦਾ ਵੇਖਿਆ ਆਪਦਾ ਵੀ ਮਨ ਪੂਰਾ ਭਰ ਭਰ ਆਉਂਦਾ, ਪਤਾ ਨਹੀਂ ਵੀ ਪੁਰਾਣੀਆਂ ਗੱਲਾਂ ਕਰ ਕਰਕੇ ਹੈਂ ਉੱਥੇ ਬਸ ਉਹੀ ਜੇ ਮਨ ਹੋ ਜਾਊਗਾ ਬੰਦੇ ਦਾ ਵੀ ਯਾਰ ਆਪਾਂ ਇੰਨੇ ਸਕੇ ਆ ਯਾਰ ਅੱਜ ਚੱਲ ਆਹ ਗੱਲ ਹੋ ਗਈ, ਰੋਣ ਤਾਂ ਆਉਂਦਾ ਹੀ ਹੈ।
ਹੋਰ ਆਉਂਦਾ ਹੈ, ਹੋਰ ਹਾਂ ਆਉਂਦਾ ਹੈ,
ਤੇ ਸਿਵਿਆਂ ਤੱਕ ਪੂਰਾ ਰਹਿੰਦਾ, ਜਦੋਂ ਸਿਵਿਆਂ ਤੋਂ ਵਾਪਸ ਮੁੜਿਆ ਆ ਕੇ ਫੇਰ ਮਨ ਪਹਿਲਾਂ ਉੱਥੇ ਵਗ ਗਿਆ।
ਉੱਥੇ ਵਗ ਜਾਂਦਾ ਹੈ, ਹੋਰ ਇਹ ਕੁਦਰਤੀ ਹੁੰਦੀ ਹੈ, ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਨੇ ਬੰਦੇ ਤੇ, ਤੇ ਕੱਟਣੇ ਵੀ ਪੈਂਦੇ ਨੇ ਖਿੜੇ ਮੱਥੇ ਹਨਾ।
ਐਂ ਦੇਖ ਲੈ ਨਾ ਕੀ ਕੁਦਰਤੀ ਉਹ ਹੈ। ਹੂੰ।
ਤੇ ਬਹੁਤ ਵਧੀਆ ਸਮਾਂ ਲੰਘਦਾ ਪੁੱਤ ਗੋਡਿਆਂ ਦਾ ਦਵਾਈ ਨਾਲ, ਐ ਮੁੜਦੇ ਨੇ, ਐ ਮੁੜਦੇ ਨੇ, ਐ ਮੁੜਦੇ ਨੇ, ਘੜੀਸਦੀ ਨੀ ਪੈਰ।
ਲੋਟ ਆ ਬੀਬੀ, ਹੁਣ ਮੈਂ ਤੈਨੂੰ ਤੁਰਦੀ ਨੂੰ ਦੇਖਿਆ ਅੰਦਰ ਬੈਠੀ ਨੂੰ, ਮੈਂ ਕਿਹਾ ਵੀ ਬੀਬੀ ਵਧੀਆ ਤੁਰਨ ਲੱਗ ਗਈ। ਮੇਰੀ ਮੰਮੀ ਦਾ ਹੀ ਫਰਕ ਪੈ ਗਿਆ ਜੀ ਗੋਡਿਆਂ ਦਾ।
ਦਵਾਈ ਮਹਿੰਗੀ ਆ, ਗੱਲ ਕਰ।
ਅੱਜ ਮੈਨੂੰ ਮੈਂ ਚੱਲ ਮੈਂ ਤੜਕੇ ਸਾਂਭ ਸੂੰਭ ਦਿੱਤੀ, ਹੁਣ ਮੈਨੂੰ ਮੇਰਾ ਪਰਨਾ ਬਣਦੀ ਰਹਿ ਗਿਆ, ਇਹਨਾਂ ਨੇ ਦਾਦੀ ਪੋਤੀ ਨੇ ਇਕੱਠੇ ਨਿਗਾਹ ਲਈ ਗੱਲ।
ਤਿੰਨ ਹਜ਼ਾਰ ਰੁਪਏ ਮਹੀਨੇ ਦੀ ਆ ਨਵੀਂ, ਤੈਨੂੰ ਹੋਰ ਹੋ ਗਿਆ ਪੈਸਾ।
ਕੁਛ ਨਹੀਂ ਹੁੰਦਾ ਪੈਸਾ ਲੱਗ ਜਾਂਦਾ, ਪੈਸੇ ਦਾ ਕੁਛ ਨਹੀਂ ਹੁੰਦਾ ਬੀਬੀ, ਤੂੰ ਖਾ ਦਵਾਈ ਲੈ ਬਸ ਭੱਜੀ ਫਿਰ ਸਾਡੇ ਸਾਡਾ ਤੇਰੇ ਨਾਲ ਹੀ ਹੈ, ਤੇਰੇ ਬਿਨਾਂ ਅਸੀਂ ਬੇ- ਕੱਖ ਦੇ ਨਹੀਂ ਹੈਗੇ।
ਪਹਿਲਾਂ ਆਉਂਦੀ ਤੀ, ਹੁਣ ਨਵਾਂ ਹੋਰ ਪੈਸਾ ਲੱਗੂ। ਹਾਂ ਹੋਰ
ਛੱਡ ਕੇ ਘੰਟਾ ਬਾਹਰੇ ਵਗ ਜਾਂਦੇ ਨੇ, ਬੁਰਾ ਹਾਲ ਹੋ ਜਾਂਦਾ ਤੇਰੇ ਬਿਨਾਂ।
ਹੋਰ ਨਾ,
ਹੁਣ ਇਕੱਲੀ ਅਮਨ ਤਾਂ ਨਿਆਣੀ ਆ, ਜਵਾਕਾਂ ਛੋਟੀ ਵੀ ਅਮਨ ਵਿਚਾਰੀ।
ਇਹ ਤਾਂ ਸਾਰਦੀ ਨੀ ਮੇਰੇ ਬਿਨਾਂ ਬਿੰਦ ਵੀ, ਬਿੰਦ ਨੀ ਸਾਰਦੀ ਮੇਰੀ ਨੂੰਹ ਮੇਰੇ ਬਿਨਾਂ।
ਹਾਂ।
ਕਿੱਧਰ ਭੱਗ ਮੰਮੀ, ਜੇ ਬਾਹਰਲੇ ਘਰੇ ਵੀ ਵਗ ਜੂ ਤੇ ਜੇ ਕਦੇ ਉੱਥੇ ਮੈਨੂੰ ਮਾੜਾ ਜਿਹਾ ਟਾਈਮ ਵੀ ਲੱਗ ਜੂ, ਕਿ ਸਿਆਣੇ ਬੰਦੇ ਨੂੰ ਆਦਤ ਹੁੰਦੀ ਐ ਹੱਥ ਪੱਲੇ ਮਾਰਦੀ, ਫਿਰ ਦੇਖਣ ਜਾਊਗੀ ਮਗਰ ਵੀ ਕੀ ਗੱਲ ਆਈ ਨੀ, ਕਿਤੇ ਡਿੱਗ ਡੁੱਗ ਤਾਂ ਨਹੀਂ ਪਈ।
ਉਹ ਜੀ ਨਹੀਂ ਲਾਉਂਦੀ ਨਾ।
ਕਿਉਂ ਬੀਪੀ ਵੱਧ ਜਾਂਦਾ ਕਦੇ ਕਦੇ, ਹੁਣ ਤਾਂ ਪੱਕੀ ਗੋਲੀ ਲੱਗੀ ਹੋਈ ਆ, ਪਹਿਲਾਂ ਵਾਲਾ ਵੱਧਦਾ ਹੁੰਦਾ ਇਹਨੂੰ, ਉਹੀ ਉਹ ਲੱਗਿਆ ਹੋਇਆ। ਹੁਣ ਤਾਂ ਮੇਰੇ ਚਾਰ ਸਾਲ ਹੋ ਗਏ ਪੱਕੀ ਗੋਲੀ ਲੱਗੀ ਆ, ਕਦੇ ਵਧਿਆ ਨਹੀਂ। ਪਰਮਾਤਮਾ ਨੇ ਬਾਂਹ ਫੜੀ ਆ, ਠੀਕ ਹੈ ਸਰੀਰ ਆ। ਗੋਡਿਆਂ ਦੀ ਦਵਾਈ ਹੋਰ ਲੱਗ ਗਈ, ਚੱਲ ਦਵਾਈਆਂ ਬਥੇਰੀਆਂ।
ਚੱਲੀਏ ਫਿਰ ਹੁਣ ਬਾਹਰਲੇ ਘਰ।
ਚਲੋ ਬਾਹਰਲੇ ਘਰ ਚੱਲਦੇ ਆਂ ਭਾਈ, ਧਾਰਾਂ ਡੋਕੇ ਉੱਥੇ।
ਚਲੋ ਜੀ ਚੱਲਦੇ ਹਾਂ ਬਾਹਰਲੇ ਘਰ, ਆ ਜਾਓ ਫਿਰ ਨਾਲ ਹੀ ਲੈ, ਸੋਨੂੰ ਵੀ ਨਾਲ ਹੀ ਲੈ ਕੇ ਚੱਲਦੇ ਹਾਂ ਜੀ।
ਹਾਂ ਚਲੋ ਭਾਈ, ਚੱਕੋ ਬਾਲਟੀਆਂ।
ਚਲੋ ਜੀ ਬੀਬੀ, ਆ ਥੋੜੀ ਬਸ ਭਿਓ ਕੇ ਪੈਦਾ ਕਰ ਦਾਂਗਾ।
ਚੰਗਾ,
ਪੰਜ ਕਿਲੋ ਸ਼ੱਕਰ ਲਿਆਂਦੀ ਹੈ ਜੀ ਹੁਣ ਮੈਂ ਇਸ ਵਾਸਤੇ।
ਸੇਵਾ ਪੂਰੀ ਕਰਾਂਗੇ ਭੈਣ ਦੀ ਮੱਝ ਦੀ।
ਗੋਰੋ ਨਹੀਂ ਗੋਰੋ,
ਇਹ ਪਾਣੀ ਪੀ ਖੜੀ ਆ, ਰੱਜੀ ਖੜੀ ਆ, ਰਾਤ ਨੂੰ ਇੱਥੇ ਹੀ ਖੜੀ ਰਹੂਗੀ।
ਗੋਰੋ ਨੇ ਪੀ ਲਿਆ ਪਾਣੀ ਬੇਬੇ?
ਤੇ ਆਈਆਂ ਨੀ ਟੋਬੇ ਚ ਪੀਂਦੀਆਂ ਨਹੀਂ, ਨਿਕਲ ਕੇ ਆਈਆਂ ਨੇ ਨਾਲ ਟੋਬੇ ਚੋਂ ਤਿੰਨ ਵਜੇ।
ਨਾ ਮੈਂ ਕਿਹਾ ਇਹਨੇ ਗੋਰੋ ਨੇ ਪਾਣੀ ਪੀ ਲਿਆ?
ਇਹਨੂੰ ਪਿਆਉਂਦੀਆਂ, ਇਹਨੂੰ ਪਹਿਲਾਂ ਬਾਰਾਂ ਵਜੇ ਪਿਆ ਸੀ, ਹੁਣ ਪੀ ਲਈ ਜੇ। ਚੱਲ ਪੀ ਲੈ ਨੀ,
ਪੀ ਲੈ ਗੋਰੋ।
ਪੀ ਲੈ। ਇਹ ਆਪਣੀ ਬੱਚੀ ਜੀ ਗਾਂ ਦੀ
ਗੋਰੋ ਆ ਇਹ,
ਵਧੀਆ ਵਿਚਾਰੀ, ਪਾਲਦਾ, ਹਾਂ ਪਾਲਦੇ ਸ਼ੌਂਕ ਨਾਲ, ਚੰਗੀ ਆ ਵਿਚਾਰੀ।
ਹਨਾ ਬੀਬੀ? ਗੋਰੋ ਆ ਇਹ।
ਹੂੰ ਪਿਆਰ ਬਿਨਾਂ ਪਲਦਾ ਨਹੀਂ ਪਸ਼ੂ, ਧੀਆਂ ਪੁੱਤਾਂ ਵਾਂਗੂ ਹੀ ਪਲਦਾ। ਨਾ ਦਾਣਾ ਡੋਲਿਆ ਪਿਆ ਇੱਥੇ
ਦੇਖੋ ਜੀ ਨਾ ਕਿ ਕਾਲੀਆਂ ਕਾਲੀਆਂ ਨਿਕਲੀਆਂ ਪਈਆਂ ਨੇਗੀਆਂ, ਐ ਲੱਗਦਾ ਜਿਵੇਂ ਮਸਾਜ ਕਰਕੇ ਭੇਜੀਆਂ ਹੁੰਦੀਆਂ ਨੇ ਅੰਦਰੋਂ।
ਸਾਹਮਣੇ ਪੈਂਦੇ ਨੇ ਡੰਗਰ। ਡੰਗਰਾਂ ਤੋਂ ਘਾਟਾ ਕੋਈ ਨਹੀਂ, ਸਾਰਾ ਦਿਨ ਗੋਹਾ ਚੱਕਣਾ ਪੈਂਦਾ ਹੈ, ਹੱਥ ਫੇਰੀ ਕਰਨੀ ਪੈਂਦੀ ਹੈ, ਦਾਣਾ ਪੀੜ, ਝੋਟੀਆਂ ਕੱਟੀਆਂ ਵੀ ਫੇਰ ਪਲਦੀਆਂ ਨੇ। ਜੇ ਆਪਾਂ ਕਹਿ ਦਈਏ ਵੀ ਕੇਰਾਂ ਕੱਖ ਪਾ ਕੇ ਪਲ ਜਾਣਗੇ ਪੁੱਤ, ਫੇਰ ਨਹੀਂ ਪਲਦੇ। ਹੈਂ
ਆਹ ਦੇਖੋ ਜੀ, ਇੱਕ ਤਾਂ ਜਿਹੜੀ ਉਹ ਸਾਡੀ ਕੱਟੀ ਹੈਗੀ ਇੱਕ ਉਹ ਆ, ਇੱਕ ਆ ਗਈ ਸਾਡੀ ਕੱਟੀ ਲੀਲੀ ਰਾਵੀ ਦੀ। ਇਹ ਬਾਹਲੀ ਸੋਹਣੀ ਲੱਗਦੀ ਹੈ ਮੈਨੂੰ, ਛੋਟੀ ਜੀ ਕਿਊਟ ਜੀ।
ਕਹਿ ਦੇਣਾ ਡੋਲ ਤਾਕੜ ਤੇ
ਮੈਨੂੰ ਜਿਹਦੀ ਅੱਖਾਂ ਵਾਲੀਆਂ ਸੋਹਣੀਆਂ ਲੱਗਦੀਆਂ ਸਾਡੀ ਕੱਟੀ ਦੀਆਂ। ਦੇਖੋ
ਐ ਪੁੱਤ ਖੇਲ ਭਰੀ ਹੁੰਦੀ ਆ ਤੇ ਖੋਲਦੀ ਨਹੀਂ ਮੈਂ, ਇਹਦੇ ਨਾਲ ਪਾਣੀ ਪਾ ਦਿੰਦੀ ਆ ਬਾਲਟੀਆਂ ਚ ਮੂਹਰੇ, ਟੋਬੇ ਚ ਨਹਾ ਕੇ ਆਉਂਦੀਆਂ ਨੇ, ਪਾਣੀ ਪੀ ਲੈਂਦੀਆਂ ਨੇ, ਪੀਣਗੀਆਂ ਪਾਣੀ ਇੱਥੇ ਨੇ, ਸਾਰਾ ਦਿਨ ਟੋਬੇ ਚ ਰਹਿਣਗੀਆਂ, ਤਾਜ਼ਾ ਪਾਣੀ ਆ ਟੋਬੇ ਦਾ ਨਾਲੇ। ਤੇ ਗੁੱਸੇ ਚ ਡੋਲਦੀਆਂ ਬਹੁਤ ਨੇ। ਰੱਬ ਦੀ ਕਿਰਪਾ ਨਾਲ ਬਹੁਤ ਡੰਗਰ ਪਾਲੇ ਨੇ ਮੈਂ ਤਾਂ ਜ਼ਿੰਦਗੀ 'ਚ, ਬਹੁਤ ਜ਼ਿਆਦਾ ਪਾਲੇ ਨੇ, ਤਾਂ ਹੀ ਖੜਿਆ ਨਹੀਂ ਆਂਦਾ। ਕੰਮ ਕਰਨ ਵਾਲੇ ਤਾਂ ਕਰ ਲੈਣੇ, ਖੜਿਆ ਮੈਂ ਤਾਂ ਤਾਂ ਹੀ ਨਹੀਂ ਆਂਦਾ।
ਇਹ ਵੀ ਇਹ ਵੀ ਜੀ ਪੁੱਤਾਂ ਵਾਂਗੂ ਪਲਦੀਆਂ ਨੇਗੀਆਂ,
ਹਾਂ ਪੁੱਤਾਂ ਵਾਂਗੂ ਪੁੱਤ, ਜਮਾ ਪੁੱਤਾਂ ਵਾਂਗੂ ਪਾਲਦੀਆਂ ਨੇ। ਗਾਈ ਨੇ ਤਾਂ ਪੀ ਲਿਆ ਸੀ, ਜੇ ਪੀਣਾ ਤਾਂ ਹੋਰ ਪੀ ਲੂਗੀ। ਲੈ ਪੀਣਾ ਨੀ ਉਹਨਾਂ ਹੁਣ ਪੀ ਕੇ ਹਟੀ ਆ, ਬੰਨਣ ਲੱਗੀ ਪੀਂਦੀ ਨੀ, ਹੁਣੇ ਪੀ ਕੇ ਹਟੀ ਆ।
ਪੀਂਦੀ ਨਹੀਂ।
ਹਾਂ ਪੀਊਗੀ ਖੇਲ ਕੇ ਆਹਾ ਹੱਥ ਨੇ।
ਆ ਦੇਖੋ ਜੀ, ਆਪਣੀਆਂ ਝੋਟੀਆਂ ਬੰਨਤੀਆਂ ਆਪਾਂ ਇੱਥੇ, ਕਿਉਂਕਿ ਤੁਹਾਨੂੰ ਪਤਾ ਹੀ ਆ ਖਾਣਾ ਦਾਣਾ ਇੰਨਾ ਮਿਲਦਾ ਨਹੀਂਗਾ, ਖੁਰਨੀ ਨਹੀਂਗਾ, ਹੈਗੀ ਨਹੀਂ ਜੀ, ਖੁਰਨੀ ਦੀ ਘੱਟ ਮਾਰਦੀ ਆ ਉਧਰ।
ਇਹ ਖੇਤ ਤੇ ਪੀਊਗੀ ਲੈ, ਉੱਥੇ ਨਹੀਂ ਪੀਂਦੀ ਹੈਗੀ, ਖੇਤ ਤੇ ਲਾਵਾਂਗੇ ਇਹਨੂੰ ਖੋਲ ਕੇ ਧਾਰ ਚੋ ਕੇ, ਨਾ ਧਾਰ ਤੋਂ ਪਹਿਲਾਂ ਪੀਵੇ।
ਆਹ।
ਬਾਣੀਆਂ ਜੋ ਕਰੇ ਆਸ਼ਕੀ ਬਹੇ ਨਾ ਹੱਟ ਤੇ, ਦਾਰੂ ਪੀ ਕੇ ਸੌਦਾ ਤੇ ਵਪਾਰੀ ਕਰਦੇ, ਖੱਟੀ ਕਦੇ ਨਾ ਖੱਟਦੇ। ਹੈ ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ, ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ, ਗੁੱਲੀ ਪੈ ਜੇ ਦਣ ਜੇ। ਜੱਟ ਦੀ ਕਹਿੰਦਾ ਸਮਾਨੋ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਬੈਲੀ ਬਣ ਜੇ, ਜੇ ਪੁੱਤ ਬੈਲੀ ਬਣ ਜੇ। ਸੱਚੀ ਗੱਲ ਆ ਵੀਰੋ, ਜਾਂ ਬੰਦਾ ਪੈ ਭੱਜਿਆ ਫਿਰਦਾ ਨਾ ਉਹ ਕਰਿਆ ਨਾ ਲਾਦ ਬੰਦੇ ਨੂੰ ਖੂੰਜੇ ਲਾ ਦਿੰਦੀ ਆ। ਜਿਹਦੀ ਚੰਗੀ ਲਾਦ ਹੈ ਉਹਦਾ ਸੁਰਗਾਂ 'ਚ ਵਾਸ ਹੈ। ਭਾਵੇਂ ਅਰਬਪਤੀ ਬੰਦਾ, ਜਿਹਦੀ ਲਾਦ ਮਾੜੀ ਉਹਦੇ ਕੋਲ ਕੁਛ ਨਹੀਂ। ਧੰਨਵਾਦ।
ਸਾਰੇ ਨਾਟ ਆ ਤਾਂ ਵੱਢਣੇ ਪਏ ਆ, ਸਾਰੇ ਵੱਢਤੇ ਤਾਂ ਮੈਂ ਖੁੱਲੇ ਨਹੀਂ।
ਕਿਹੜੇ
ਆਹ ਨਾਟ ਖੁੱਲੇ ਨਹੀਂ ਸੀ ਇਹ।
ਇਹ ਬਹੁਤ ਔਖਾ ਹੋਇਆ ਹੋਵੇਗਾ।
ਹਾਂ, ਅਰੇ ਆ ਆ ਦੇਖ, ਆ ਪੂਰਾ ਓਕੇ ਨਾ। ਆਹ ਉਰੇ ਬੱਚਾ ਬੰਦ ਹੈ ਇਹ। ਮੈਂ ਇੱਧਰ ਕਰੇ ਜਿੱਦੇ ਲੋਡ ਕਰੀ ਖੜੇ।
ਇਹ ਬੱਲੀ ਇੱਧਰ ਬਾਗਮੀ ਹੈਗੀ ਹੈ ਜੀ।
ਹੈਗੀ ਆ, ਇੰਨੀ ਇੱਧਰ ਆ ਗਈ, ਇੰਨੀ ਇੱਧਰ ਆ। ਆ ਇੱਧਰ ਇੱਧਰ ਆ ਨਾਟ ਛੋਟਾ ਸੀ, ਇਹਦੇ ਢਿੰਬਰੀ ਪਾ ਕੇ ਇੱਧਰ ਬਾਂਸ ਦਾ ਮੂੰਹ ਪੂਰੇ ਸਿਰਾ ਗੱਲ ਕਰਤੀ।
ਦੇਖੋ ਵੈਰੀ ਗੁੱਡ।
ਆ ਉੱਤੋਂ ਆ ਤਾਂ ਨਹੀਂ ਖੋਲਦਾ ਹੈਗਾ ਇਹਦੇ ਉਰੇ ਟਿੰਬਰੀ ਨਹੀਂ ਹੈਗੀ ਇਹ।
ਇਹ ਨਾ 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 ਇਹ ਨਹੀਂ ਕਰਨੀ।
ਪਹਿਲਾਂ ਡਾਲਰ ਹੈ ਇਹਨਾਂ ਚ।
ਇਹ ਦਵਿੰਦਰ ਨੇ ਜੀ ਵਿਚਾਰੇ ਨੇ ਜਮਾ ਜਿਵੇਂ ਕਿ ਪ- ਪਹਿਲੀ ਵਿਚਾਰਾ ਕੰਮ ਤਾਂ ਸਾਰਾ ਕਰਾਉਂਦਾ, ਬੰਗੇ ਬੁੰਗੇ ਜਿਵੇਂ ਕਹਿੰਦੇ ਵੀ ਬਾਣੀਏ ਦੇ ਪੁੱਤ ਨੂੰ ਕੋਈ ਨੋਟ ਨਹੀਂ ਗਿਣਨੇ ਸਿਖਾਉਂਦਾ ਹੁੰਦਾ, ਜੱਟ ਦੇ ਪੁੱਤ ਨੂੰ ਖੇਤੀ ਦੇ ਕੰਮ ਨਹੀਂ ਸਿਖਾਉਂਦਾ ਹੁੰਦਾ ਕੋਈ। ਇਹ ਮਹਾਰਾਜ ਕੁਦਰਤੀ ਬਸ ਵਿਰਸੇ 'ਚ ਹੀ ਮਿਲੀ ਜਾਂਦੀਆਂ ਚੀਜ਼ਾਂ। ਸਾਰੇ ਬੰਗੇ ਬੁੰਗੇ ਮੇਰੇ ਨਾਲ ਵੀ ਵਧੀਆ ਸੋਹਣੇ ਫਿੱਟ ਕਰਤੇ, ਦੋਨੇ ਬੰਗੇ ਲਾਤੇ, ਉੱਪਰ ਪਰਲੀ ਲਾਤੀ ਬੀਬੀ ਤੋਂ ਸਮਿਆ ਕੇ ਆਪ ਹੀ ਤੇ ਠੰਡਾ ਦਾ ਲੱਗ ਜੂ ਫੁੱਲ ਭਰ ਕੇ ਟਰਾਲੀ 'ਚ। ਇਹ ਤੇ ਦੋ ਸਵਾ ਦੋ ਕਿੱਲਿਆਂ ਦੀ ਪੈ ਜਾ ਕਰੂਗੀ ਪੰਦਰਾਂ ਸੌ ਨਾਲ, ਤੇ ਸਵਾ ਕਿੱਲੇ ਦੀ ਪੈ ਜਾ ਕਰੂਗੀ ਇਹ 'ਚ ਦੋ ਡੇਢ ਦੀ ਡੇਢ ਦੀ ਵਾਂਗੂ ਪੈ ਜਾ ਕਰੂਗੀ ਪੀਲੀ ਊਸਾ ਤੇ ਆਹ ਛੱਬੀ। ਬਹੁਤ ਵਧੀਆ ਕੰਮ ਕਰਿਆ, thanks. ਤੇ ਕਹਿੰਦਾ ਬੋਲਣ ਨੂੰ ਮੱਲੋ ਮੱਲੀ ਚਿੱਤ ਕਰਦਾ ਨਾ ਜਦੋਂ ਹੋਵੇ ਟਾਈਮ ਸ਼ਾਮ ਦਾ ਟਾਈਮ। ਤੁਸੀਂ ਕਹੋਗੇ ਅੱਜ ਸ਼ਹਿਰ ਬੋਲੀ ਜਾਂਦਾ। ਜਦੋਂ ਜੀ ਸਰੀਰ ਠੀਕ ਹੋਵੇ, ਚੜ੍ਹਦੀ ਕਲਾ 'ਚ ਹੋਵੇ, ਫਿਰ ਵਧੀਆ ਹੀ ਬੋਲਿਆ ਜਾਂਦਾ। ਤੇ ਹੁਣ ਸ਼ਾਮਾਂ ਦੇ ਟਾਈਮ ਨੇ, ਵਾਹਿਗੁਰੂ ਦੀ ਕਿਰਪਾ ਨਾਲ ਮੈਂ ਬਰਨਾਲੇ ਜਾ ਕੇ ਦੋ ਘੰਟੇ ਸੌਂ ਗਿਆ ਕਿ ਰੈਸਟ 'ਚ ਆਇਆ ਹੋਇਆ ਸਰੀਰ ਹੈ। ਤੇ ਹੁਣ ਧਾਰਾਂ ਚੋਣੀਆਂ ਦਵਿੰਦਰ ਦੇ ਬੀਬੀ ਚੋਣ ਲੱਗ ਗਏ। ਕਿਉਂ ਸਵੇਰੇ ਜੀ ਮੈਂ ਉੱਠਦਾ ਸਾਢੇ ਤਿੰਨ ਚਾਰ ਵਜੇ, ਉੱਠ ਕੇ ਸਾਰਾ ਕੰਮ ਸਵੇਰੇ ਲਾ ਕੱਖ ਕੰਡੇ ਤੋਂ ਚੌਵੀ ਘੰਟਿਆਂ ਦਾ ਤੇ ਧਾਰਾਂ ਦਾ ਸਵੇਰ ਦਾ ਮੈਂ ਕਰ ਦਿੰਦਾ, ਕੱਖ ਕੰਡਾ ਪਾ ਕੇ ਓਕੇ ਕਰ ਦਿੰਦਾ, ਜੋਤ ਆ ਕੇ ਬੰਨ੍ਹ ਦੇਣਾ ਸਕੂਲੋਂ ਤੇ ਧਾਰਾਂ ਚਵਾ ਦਿੰਦਾ। ਜੇ ਮੇਰਾ ਮੂਡ ਬਣੇ ਇੱਕ ਮੈਂ ਧਾਰ ਮੈਂ ਵੀ ਕਢਾ ਲੈਂਦਾ। ਹੁਣ ਸੁੱਖ ਨਾਲ ਚਾਰ ਹੋ ਗਈਆਂ ਤੇ ਹਫਤਾ ਆਪਣੇ ਕੋਲੇ ਉਹ ਮੱਝ ਰਹੂਗੀ, ਹਫਤੇ ਬਾਅਦ ਭੈਣ ਕੋਲੇ ਮੱਝ ਛੱਡ ਕੇ ਆਵਾਂਗੇ। ਤੇ ਉਹ ਕਹਿੰਦੀ ਜੇ ਦੁੱਧ ਚੜ੍ਹ ਗਏ ਭਾਈ ਉਦੋਂ ਛੱਡ ਜਾਓ। ਕਹਿੰਦੀ ਮੇਰੀ ਪੱਕੀ ਹੋ ਗਈ ਵੀ ਐਂ ਨਹੀਂ ਮੈਂ ਕੱਲ੍ਹ ਨੂੰ ਵੀ ਬਦਲ ਦੂੰ। ਮੈਂ ਆਪਣੇ ਕੋਈ ਨਾ ਹਫਤਾ ਅਸੀਂ ਸਾਂਭ ਕੇ ਛੱਡ ਜਾਂਗੇ। ਉਹ ਭੈਣ ਭਾਈਆਂ ਦਾ ਆਪਸ 'ਚ ਪ੍ਰੇਮ ਪਿਆਰ ਦੀ ਗੱਲ ਹੈ। ਤੇ ਹੁਣ ਮੈਂ ਨੀਤੂ ਵੀ ਇੱਧਰ ਆ ਗਈ, ਅਮਨ ਰੋਟੀ ਪਕਾਉਣ ਲੱਗ ਗਈ। ਬਹੁਤ ਜੀਅ ਲੱਗਦਾ ਜੀ ਨਾ ਸਾਰਾ ਪਰਿਵਾਰ ਜਦੋਂ ਇਕੱਠਾ ਹੋ ਕੇ ਕੰਮ ਕਰੇ ਤੇ ਹੌਸਲਾ ਹੀ ਵੱਡਾ ਹੋ ਜਾਣਾ। ਹੌਸਲਾ ਚੀਜ਼ ਬਹੁਤ ਵੱਡੀ ਹੈ। ਜਦੋਂ ਬੰਦੇ ਦਾ ਹੌਸਲਾ ਗਿਰ ਜੇ, ਬੰਦਾ ਕਿੰਨਾ ਮਰਜ਼ੀ ਤਕੜਾ ਹੈ, ਉਹਦਾ ਜੀਅ ਨਹੀਂ ਲੱਗਦਾ, ਉਹਨੂੰ ਉੱਪਰੋਂ ਉੱਪਰੋਂ ਲੱਗੀ ਜਾਊ ਸਾਰਾ ਕੁਛ। ਜਦੋਂ ਸਾਰਿਆਂ ਨੇ ਏਕਤਾ ਤਵਾਕ ਨਾਲ ਘਰੇ ਕੰਮ ਹੁੰਦਾ, ਫਿਰ ਨਜ਼ਾਰਾ ਹੀ ਅੱਡ ਹੁੰਦਾ। ਇਹ ਵੱਖਰੀ ਨਜ਼ਾਰਾ ਹੈ ਸ਼ਹਿਰ ਨਾਲੋਂ ਪਿੰਡ ਦਾ। ਚਲੋ ਜੀ, ਧੰਨਵਾਦ। ਬੀਬੀ ਦਾ।